ਸਿਵਰੇਜ ਦਾ ਸਾਫ ਕਰਨੇ ਬਹੁਤ ਦਿੱਕਤ ਆਉਂਦੀ ਸੀ ਸੋਪੀਆਂ ਮਾਰਨੇ ਵਿੱਚ ਬਹੁਤ ਦਿੱਕਤ ਹੁੰਦੀ ਸੀ ਤੇ ਹੁਣ ਜਦੋਂ ਦੀਆਂ ਮਸ਼ੀਨਾਂ ਆਈਆਂ ਤੇ ਬਹੁਤ ਵਧੀਆ ਹੋ ਗਿਆ ਤੇ ਆਸਾਨੀ ਹੋ ਗਈ ਸਾਡਾ ਕੰਮ ਕਰਨ ਦੀ ਮੈਂ ਸਬਡਿਨ ਅਫਸਰ ਨਗਰ ਨਿਗਮ ਲੁਧਿਆਣਾ ਜਦਿਆਂ ਕਾਰਪੇਸ਼ ਮਸ਼ੀਨਾਂ ਆਈਆਂ ਇਹਦਾ ਸਾਨੂੰ ਬਹੁਤ ਸੁੱਖ ਹੋਇਆ ਪਹਿਲਾਂ ਆਪਾਂ ਨੂੰ ਇਹਨਾਂ ਨੂੰ ਸੋਟੀਆਂ ਨਾਲ ਬਸਫਾਈ ਕਰਦੇ ਸੀਗੇ ਤੇ ਸਾਡੇ ਮੁਲਾਜ਼ਮਾਂ ਨੂੰ ਬੜੀ ਦਿੱਕਤ ਆਉਂਦੀ ਹੁੰਦੀ ਸੀਗੀ ਕਈ ਵਾਰ ਸੀਵਰ ਦੀ ਅਕਸਰ ਕੰਪਲੀਟ 2-3 ਦਿਨ ਬਾਅਦ ਰੈਗੂਲਰ ਆਂਦੀ ਰਹਿੰਦੀ ਸੀ ਪਰ ਜਦ ਜੀਆਂ ਮਸ਼ੀਨਾਂ ਸਰਕਾਰ ਨੇ ਸਾਨੂੰ ਪ੍ਰਵਾਨ ਕਰਾਈਆਂ ਜੀ ਇਸ ਦੇ ਨਾਲ ਇਹ ਸਫਾਈ ਪੂਰੀ ਪਾਈਪਾਂ ਦੀ ਪੂਰੀ ਗਾਰ ਕਰ ਦਿੰਦੀ ਹੈ ਤੇ ਜਿਹੜੀ ਬਲੌਕੇਜ ਜਿਹੜੀ ਸਾਨੂੰ 2-3 ਦਿਨਾਂ ਬਾਅਦ ਆਂਦੀ ਸੀ ਉਹ ਸਾਨੂੰ ਮਹੀਨੇ 6-6 ਮਹੀਨੇ ਵਿੱਚ 7 ਮਹੀਨੇ ਤੱਕ ਆਂਦੀ ਜਾਂਦੀ ਹੈ ਸਾਡੇ ਸਾਰੇ ਮੁਲਾਜ਼ਮ ਵੀਰ ਤੇ ਅਸੀਂ ਆਪਾ ਸ਼ੁਕਰੀਆ ਕਰਦੇ ਭਗਵਾਨਤ ਸਰਕਾਰ ਦਾ ਸਾਡੇ ਜਿਹੜੇ ਸੀਵਰੇਜ ਦੇ ਕਰਮਚਾਰੀ ਸੀ ਉਹ ਵਿੱਚ ਵੜ ਕੇ ਸੀਵਰੇਜ ਦੇ ਮੈਨੂੰ ਹੋਲ ਖੋਲ ਕੇ ਉਹ ਸਫਾਈਆਂ ਕਰਦੇ ਸੀ ਦੁਰਘਟਨਾਵਾਂ ਵੀ ਬਹੁਤ ਹੋ ਜਾਂਦੀਆਂ ਹਨ ਅੰਦਰ ਗੈਸ ਬਣ ਜਾਂਦੀ ਹੈ ਮੌਤਾਂ ਵੀ ਬਹੁਤ ਹੋਈਆਂ ਨੇ ਉਸ ਵੇਸੀਂ ਚਾਹੁੰਦੇ ਆ ਕਿ ਰਹਿਣਗੇ ਉਹੀ ਰੋਜ਼ਗਾਰ ਉਹਨਾਂ ਦਾ ਕਿਤੇ ਨਹੀਂ ਜਾਊਗਾ ਪਰ ਉਹਨਾਂ ਨੂੰ ਮਸ਼ੀਨਾਂ ਮਿਲਣਗੀਆਂ ਹੁਣ ਬਾਹਰ ਖੜੇ ਹੋ ਕੇ ਟ੍ਰੇਨਿੰਗ ਦੇਖਦੇ ਉਹਨਾਂ ਨੂੰ ਉਹੀ ਜਿਹੜਾ ਸੀਵਰੇਜ ਹੈ ਉਹਨੂੰ ਸਾਫ਼ ਕਰਦੇ ਆਉਣ ਉਹਨਾਂ ਨੇ ਦਿਨ ਲਣਾ ਕੀ ਸੀਗਾ ਉਹ ਦੇਖ ਕੇ ਗਏ ਖੁਸ਼ ਕਰਕੇ ਲੋਕਾਂ ਨੂੰ ਅਗਯੋਨਾ ਦਾ ਜਿਹੜਾ ਬਿਆਨ ਆਇਆ ਉਹਨਾਂ ਨੇ ਕਿਹਾ ਕਿ ਜਿਹੜੇ ਹੜ ਆਇਆ ਇਹ ਜਿਹੜੀ ਨਜਾਇਜ਼ ਮਾਈਨਿੰਗ ਹੋਈ ਆ ਉਹਦੇ ਕਰਕੇ ਹੜ ਜੜੇ ਆਇਆ ਮੈਂ ਉਹਨਾਂ ਦੇ ਇਸ ਬਿਆਨ ਨੂੰ ਨਿੱਦਦਾ ਨਹੀਂ ਆ ਬਹੁਤ ਬੜਾ ਗੈਰ ਜੁਮੇਆ ਦਾ ਬਿਆਨ ਜਿਹੜਾ ਉਹਨਾਂ ਦਾ ਹੈ ਅਸੀਂ 라ਵੀ ਤੇ ਦੇ ਆ ਦੇ ਕੰਡੇ ਤੇ ਸਰ ਮੇਰਾ ਸੇਵਦਾ ਚਹਾਨ ਜੀ ਨੂੰ ਕਹਿਣਾ ਹੈ ਚੈਲੈਂਜਰ ਕੋ ਸਤਗੰਦ ਕੇ 라ਵੀ ਚ ਕਿੱਥੇ ਨਜਾਇਜ਼ ਮੈਨਿੰਗ ਹੋ ਰਹੀ ਹੈ ਕਰੋ ਹੋਰ ਤੇ ਤੁਸੀਂ ਆਏ ਮਨਗਵਾਉਣ ਦੀ ਰਿਪੋਰਟ ਨਹੀਂ ਲਾ ਕੇ ਗਏ ਤੁਸੀਂ ਕਲੀਅਰ ਕਰੋਗੇ 라ਵੀ ਦਰਿਆ ਚ ਕਿੱਥੇ ਮੈਨਿੰਗ ਹੋਈ ਹੈ 라ਵੀ ਦਰਿਆ ਦੇ ਉੱਤੇ ਬੀਐਸਐਫ ਲੱਗੀ ਆ ਫੌਜ ਲੱਗੀ ਆ ਸਰ ਫੌਜ ਤੇ ਬੀਐਸਐਫ ਤੋਂ ਮੈਨਿੰਗ ਹੋ ਗਈ ਇਹਦਾ ਮਤਲਬ ਸਰ ਕੇਂਦਰ ਸਰਕਾਰ ਨੂੰ ਪਤਾ ਸੀਗਾ ਪੰਜਾਬ ਨੂੰ ਕੋਈ ਪੈਕੇਜ ਦੇਣ ਦੀ ਬਜਾਏ ਇਹ ਕਹਿਣਾ ਕਿ ਉੱਥੇ ਗੈਲ ਕਾਨੂੰਨੀ ਮਾਈਨਿੰਗ ਦੇ ਨਾਲ ਜਿਹੜਾ ਹੜ ਆਇਆ ਇਹ ਬਹੁਤ ਹੀ ਘੱਟਿਆ ਬਿਆਨ ਹੈ ਉਹਨਾਂ ਦਾ ਉਹਦੇ ਤੋਂ ਲੱਗਦਾ ਕਿ ਬੀਜੇਪੀ ਪੰਜਾਬ ਦੇ ਨਾਲ ੱੱਕਾ ਕਰਦੇ ਰੋ ਉਹਦੇ ਵਿੱਚ ਪੰਜਾਬ ਦੇ ਵਿੱਚ ਕੁਝ ਵੀ ਉਹ ਦੇਣ ਲਈ ਤਿਆਰ ਨਹੀਂ ਹੈ ਆਤ ਸ੍ਰੀ ਦੇ ਖੇਤੀਬਾੜੀ ਮੰਤਰੀ ਸ਼ੇਵਦਾ ਚੋਹਾਨ ਜੀ ਦਾ ਅੱਜ ਬਿਆਨ ਆਇਆ ਜਿਹੜੇ 2 ਦਿਨ ਪਹਿਲਾਂ ਪੰਜਾਬ ਦੇ ਹਰ ਪੀਟ ਦੇ ਇਲਾਕਿਆਂ ਦਾ ਦੌਰਾ ਕਰਕੇ ਗਏ ਸੀਗੇ ਅਸੀਂ ਉਸ ਦਿਨ ਵੀ ਉਹਨਾਂ ਨੂੰ ਮੰਗ ਪੱਤਰ ਦਿੱਤਾ ਸੀਗਾ ਕਿ ਇਹਨਾਂ ਦੇ ਨੂੰ ਕਿਉਂਕਿ ਅਸੀਂ ਬਾਰਡਰ ਤੇ ਆ ਸਾਨੂੰ ਬਸ ਸਪੈਸ਼ਲ ਕੈਟਾਗਰੀ ਤੇ ਰੱਖ ਕੇ ਜਿਹੜਾ ਉਹ 2000 ਕਰੋੜ ਦਾ ਪੈਕੇਜ ਜਿਹੜਾ ਦਿੱਤਾ ਜਾਵੇ ਕਿਉਂਕਿ ਇਹਨਾਂ ਦੇ ਵਿੱਚ ਬਹੁਤ ਬੁਰੀ ਹਾਲਤ ਹੋ ਗਈ ਹੈ ਉਹਨਾਂ ਨੇ ਦਿਨ ਲ ਲਣਾ ਕੀ ਸੀਗਾ ਉਹ ਦੇਖ ਕੇ ਗਏ ਖੁਸ਼ ਕਰ ਗਏ ਲੋਕਾਂ ਨੂੰ ਅੱਜ ਉਹਨਾਂ ਦਾ ਜਿਹੜਾ ਬਿਆਨ ਆਇਆ ਉਹਨਾਂ ਨੇ ਕਿਹਾ ਕਿ ਜਿਹੜੇ ਹੜ ਆਇਆ ਇਹ ਜਿਹੜੀ ਨਜਾਇਜ਼ ਮਾਈਨਿੰਗ ਹੋਈ ਆ ਉਹਦੇ ਕਰਕੇ ਹੜ ਜੜੇ ਆਇਆ ਮੈਂ ਉਹਨਾਂ ਦੇ ਸੁਬਿਆਨ ਨੂੰ ਨਿਤਦਾ ਵੀ ਆ ਔਰ ਬੜਾ ਗੈਰ ਜੁਮਿਆ ਦਾ ਬਿਆਨ ਜਿਹੜਾ ਉਹਨਾਂ ਦਾ ਹੈ ਔਰ ਕਿੰtanto ਬਹੁਤ ਦੂਰ ਦੇਦਾ ਮਤਲਬ ਕਿ ਉਹਨਾਂ ਨੇ ਕੋਈ ਸਹੀ ਰਿਪੋਰਟ ਨਹੀਂ ਲਈ ਕੋਈ ਰੀਅਲ ਗਰਾਉਂਡ ਤੇ ਉਹਨਾਂ ਨੂੰ ਪਤਾ ਹੀ ਨਹੀਂ ਲੱਗਾ ਕਿ ਹੋਇਆ ਕੀ ਹੈ ਅਸੀਂ ਰਾਵੀ ਦੇ ਦਾਦੇ ਕੰਡੇ ਤੇ ਅਸਰ ਮੇਰਾ ਸੇਵਦਾ चौहान ਜੀ ਨੂੰ ਕਹਿਣਾ ਹੈ ਚੈਲੰਜ ਕਰੋ ਸਾਬਤ ਗੰਦ ਕੇ ਰਾਵੀ ਚ ਕਿੱਥੇ ਨਜਾਇਜ਼ ਮਾਈਨਿੰਗ ਹੋਈ ਆ ਰਾਵੀ ਦਰਿਆ ਦੇ ਅੰਦਰ ਕਿੱਥੇ ਮਾਈਨਿੰਗ ਕੀਤੀ ਗਈ ਆ ਕਿਉਂ ਕਿਉਂਕਿ ਰਾਵੀ ਦਰਿਆ ਤੋਂ 5 ਕਿਲੋਮੀਟਰ ਦੇ ਘੇਰੇ ਵਿੱਚ ਫੌਜ ਨੇ ਤੇ ਬੀਐਸਐਫ ਨੇ ਜਿਹੜੀ ਉਪਬੰਦੀ ਲਾਈ ਹੈ ਮੇਰੀ ਜਾਣਕਾਰੀ ਅਨੁਸਾਰ ਮੈਂ ਕਈ ਵਾਰ ਕੋਸ਼ਿਸ਼ ਕੀਤੀ ਆਪਣੇ ਮੁੱਖ ਮੰਤਰੀ ਸਾਹਿਬ ਕੋਲ ਕਿ ਸਾਡਾ ਦਰਿਆ ਜਿਹੜਾ ਸਾਫ਼ ਕਰਾ ਕੇ ਦਿੱਤਾ ਜਾਵੇ ਉਹ ਦਰਿਆ ਦੀ ਸਫਾਈ ਵਾਸਤੇ ਫੌਜ ਤੇ ਬੀਐਸਐਫ BSF ਜਿਹੜੀ ਆ ਉਹਨਾਂ ਨੇ ਪਿਛਲੇ ਸਾਢੇ 3 ਸਾਲਾਂ ਤੋਂ ਸਾਡੇ ਕੋਸ਼ਿਸ਼ ਕਰਨ ਦੇ باوجود ਵੀ ਸਾਨੂੰ ਐਨਓਸੀ ਨਹੀਂ ਦਿੱਤੀ। ਕਿ ਐਸੀ ਇੱਥੇ ਮੱਧ ਦਰਿਆਵਾਂ ਦੀ ਖਲਾਈ ਕਰਦਾ ਜਿਹੜਾ ਉਹ ਤੁਹਾਨੂੰ ਨਹੀਂ ਮਤਲਬ ਦੇ ਸਕਦੇ ਆਗਿਆ ਨਹੀਂ ਦੇ ਸਕਦੇ। ਹੁਣ ਪਿਛਲੇ 5-6 ਮਹੀਨਿਆਂ 'ਚ ਅਸੀਂ ਬੜੀ ਟਰਾਈ ਕੀਤੀ ਕਿ ਸਾਡਾ ਦਾਵੀ ਦਰਿਆ ਸੱਤ ਲੋਜ ਦਾ ਕੁਝ ਹਿੱਸਾ ਕੁਝ ਬਿਆਸ ਦਾ ਜਿਹੜਾ ਬਹੁਤ ਬੁਰੀ ਹਾਲਤ ਆ। ਅਸੀਂ ਕਹਿ ਕੇ ਕੋ ਆ ਕੇ ਮੈਂ ਖੁਦ ਬਦਗੇੜੀਆ ਸਾਹਿਬ ਨਾਲ ਮੀਟਿੰਗ ਕਰਕੇ ਗਰਦਾਸਪੁਰ ਦੇ ਵਿੱਚ ਬੀਐਸਐਫ ਦੇ ਅਧਿਕਾਰੀਆਂ ਨਾਲ ਮੀਟਿੰਗ ਕਰਕੇ ਤੱਲੇ ਕੱਢ ਕੇ ਉਹਨਾਂ ਕੋਲ ਡੀਸੈਲਟਿੰਗ ਦੀ ਮਤਲਬ ਜਿਹੜੀ ਪਰਮਿਸ਼ਨ ਲਈ ਕਿ ਸਾਨੂੰ ਡੀਸੈਲਟਿੰਗ ਦੇ ਕਰ ਲੈਣ ਦੋ ਜਾਂ ਸਫਾਈ ਤਾਂ ਕਰ ਲੈਣ ਦੋ ਉਹ ਉਹਨਾਂ ਨੇ ਇੱਕ ਸਾਨੂੰ 2 ਮਹੀਨੇ ਪਹਿਲਾਂ ਉਹ ਸਾਨੂੰ ਉਹਨਾਂ ਨੇ ਕਿਹਾ ਕਿ ਠੀਕ ਹੈ ਤੁਸੀਂ ਕਰ ਲਓ ਉਹ ਸਰਕਾਰ ਨੇ ਇਹਦੇ ਟੈਂਡਰ ਲਾਏ ਆ ਉਹ ਟੈਂਡਰ ਵੀ ਅਕਤੂਬਰ ਤੱਕ ਜਾ ਕੇ ਸ਼ੁਰੂ ਹੋਣਿਆ ਕਿਉਂਕਿ 10ਵੇਂ ਮਹੀਨੇ ਤੋਂ ਬਾਅਦ ਵਿੱਚ ਉਹ ਸ਼ੁਰੂ ਹੁੰਦੇ ਆ। ਸੋ ਮੈਂ ਚਵਨ ਸਾਹਿਬ ਨੂੰ ਕਹਿੰਦਾ ਕਿ ਸਰ ਗਰਾਊਂਡ ਤੇ ਤੁਸੀਂ ਆਇਓ ਪਰ ਗਰਾਊਂਡ ਦੀ ਰਿਪੋਰਟ ਨਹੀਂ ਲੈ ਕੇ ਗਏ। ਤੁਸੀਂ ਕਲੀਅਰ ਕਰੋਗੇ ਰਾਵੀ ਦਰਿਆ 'ਚ ਕਿੱਥੇ ਮਾਈਨਿੰਗ ਹੋਈ ਹੈ? ਰਾਵੀ ਦਰਿਆ ਦੇ ਉੱਤੇ ਬੀਐਸਐਫ ਲੱਗੀ ਆ, ਫੌਜ ਲੱਗੀ ਆ। ਸਰ ਫੌਜ ਤੇ ਬੀਐਸਐਫ ਤੋਂ ਦੰਧਿਆ ਮਾਈਨਿੰਗ ਹੋ ਗਈ। ਇਹਦਾ ਮਤਲਬ ਸੇ ਕੇਂਦਰ ਸਰਕਾਰ ਨੂੰ ਪਤਾ ਸੀਗਾ। ਸਾਨੂੰ ਤੋਂ ਉਹਨਾਂ ਨੇ ਪਰਮਿਸ਼ਨ ਦੇ ਦਿੱਤੀ ਸਾਡੀ ਸਰਕਾਰ ਨੂੰ ਤੋਂ ਉਹਨਾਂ ਨੇ ਪਰਮਿਸ਼ਨ ਦੇ ਦਿੱਤੀ ਸਾਨੂੰ ਤੋਂ ਆਗਿਆ ਨਹੀਂ ਦਿੰਦੇ ਪੰਜਾਬ ਨੂੰ ਕੋਈ ਪੈਕੇਜ ਦੇਣ ਦੀ بجائے ਇਹ ਕਹਿਣਾ ਕਿ ਉੱਥੇ ਗੈਰ ਕਾਨੂੰਨੀ ਮਾਈਨਿੰਗ ਦੇ ਨਾਲ ਜਿਹੜਾ ਹੜ ਆਇਆ ਇਹ ਬਹੁਤ ਹੀ ਘਟੀਆ ਬਿਆਨ ਹੈ ਉਹਨਾਂ ਦਾ ਉਹਦੇ ਤੋਂ ਲੱਗਦਾ ਕਿ ਭਾਜਪਾ ਪੰਜਾਬ ਦੇ ਨਾਲ ੱੱਕਾ ਕਰਦੇ ਰੋ ਉਹਦੇ ਵਿੱਚ ਪੰਜਾਬ ਦੇ ਵਿੱਚ ਕੁਝ ਵੀ ਉਹ ਦੇਣ ਦੀ ਤਿਆਰ ਨਹੀਂ ਹੈ ਮੈਂ ਤੁਹਾਨੂੰ ਇੱਕ ਦਿਖਾਉਣਾ ਇਹ ਮਤਲਬ ਇਹ ਕੋ ਤਸਵੀਰ ਹੈ ਇਹ ਸੀ.ਆਰ ਪਾਟਲ ਸਾਹਿਬ ਜਿਹੜੇ ਦਰਿਆਵਾੜੇ ਮੰਤਰੀ ਆ ਉਹਨਾਂ ਨਾਲ ਮੈਂ ਦੋ ਤਰੀਕ ਨੂੰ ਮੀਟਿੰਗ ਕਰਤੀ ਆ 2 ਜੁਲਾਈ ਨੂੰ ਇਹ ਅਸੀਂ ਇੱਕ ਪੰਜਾਬ ਸਰਕਾਰ ਨੇ ਦਰਿਆਵਾੜੇ ਉੱਤੇ ਜਿਹੜੀ ਬੀ.ਓ.ਪੀ ਹੈ ਜਿਹੜੀਆਂ ਇਹ ਬੀ.ਐਸ.ਆਰ ਦੀਆਂ ਪੋਸਟਾਂ ਜਿੱਥੇ-ਜਿੱਥੇ ਨੁਕਸਾਨ ਹੋਇਆ ਸੀਗਾ ਉਹਨਾਂ ਨੂੰ ਅਸੀਂ ਠੀਕ ਕਰਨਾ ਚਾਹੁੰਦੇ ਸੀਗੇ ਤੇ ਪੰਜਾਬ ਸਰਕਾਰ ਨੇ ਕਰੀਬ 170 ਕਰੋੜ ਦਾ ਪਦਯਖ ਜਿਹੜਾ ਬਣਾ ਕੇ ਭੇਜਿਆ ਸੀਗਾ ਕੇਂਦਰ ਸਰਕਾਰ ਨੂੰ ਕੇਂਦਰ ਸਰਕਾਰ ਨੇ ਉਹਦੇ ਪੈਸੇ ਦੇਣੇ ਸੀਗੇ ਔਰ ਉਹਦੇ ਚ 40 ਕਰੋੜ ਰੁਪਈਆ ਸਾਡੀਆਂ 12 ਮਤਲਬ ਜਿਹੜੀਆਂ ਪੋਸਟਾਂ ਸੀਗੀਆਂ ਰਾਗੀ ਦੇ ਕੰਢੇ ਤੇ ਜਿਹੜਾ ਜਿੰਨਾ ਦੇ ਪੈਸੇ ਬੰਦੇ ਸੀਗੇ 40 ਕਰੋੜ ਰੁਪਈਆ ਤੇ ਮੈਂ ਪਾਟਲ ਸਾਹਿਬ ਨੂੰ ਕਿਹਾ ਮੈਂ ਖਿਆ ਜੀ ਪਹਿਲੀ ਗੱਲ ਤੇ ਸਾਰੇ ਪੰਜਾਬ ਦੇ ਆ ਮੈਂ ਲੈਟਰ ਦਿੱਤੀ ਉਹਨਾਂ ਨੂੰ ਲਿਖ ਕੇ ਬੜੀ ਵਧੀਆ ਮੀਟਿੰਗ ਹੋਈ ਮੈਂ ਖਿਆ ਜੀ ਪਹਿਲੀ ਗੱਲ ਤੇ ਸਾਰੇ ਪੰਜਾਬ ਦੇ ਪੈਸੇ ਦਿਓ ਬੁੱਧੀ ਗੱਲ ਤੇ ਤੁਸੀਂ ਨਹੀਂ ਦੇਣੀ ਤੇ ਮੈਂ ਉਹਨਾਂ ਨੂੰ ਕਹਿ ਜੀ ਭਾਵ ਵਿੱਚ ਬਹੁਤ ਵੱਡੇ ਹੜ ਆ ਜਾਣੇ ਆ ਸਾਡੀਆਂ ਪੋਸਟਾ ਪਾਸਟਾ ਸਭ ਢੜ ਜਾਣੀਆਂ ਸਾਨੂੰ ਪੈਸੇ ਦੋ ਸਾਡਾ 40 ਕਰੋੜ ਰੁਪਈਆ ਬਣਦਾ ਸਾਨੂੰ ਉਹ ਪੈਸੇ ਜਨੇ ਦਿੱਤੇ ਜਾਣ ਸਰ ਅੱਜ ਦੇਖ ਲਓ ਕਿੰਨੀ ਤਰੀਕ ਹੋ ਗਈ ਆ ਅਜੇ ਤੱਕ ਇੱਕ ਦਿਵਾਨੀ ਨਹੀਂ ਆਈ 7 ਮਹੀਨਿਆਂ ਤੋਂ ਸਾਡੇ ਅਫਸਰ ਦਿੱਲੀ ਦੇ ਫੇਰੇ ਮਾਰ-ਮਾਰ ਕੇ ਹੰਬ ਗਿਆ 7 ਮਹੀਨਿਆਂ ਤੋਂ ਸਾਡੇ ਇਸ ਡਿਪਾਰਟਮੈਂਟ ਦੇ ਅਫਸਰ ਜਿਹੜੇ ਆ ਬਾਹਰ-ਬਾਹਰ ਦਿੱਲੀ ਜਾ ਕੇ ਮੀਟਿੰਗਾਂ ਕਰਕੇ ਉਹ ਉੱਥੋਂ ਹੰਬ ਗਏ ਅਜੇ ਤੱਕ ਸਾਨੂੰ ਇੱਕ ਪੈਸਾ ਨਹੀਂ ਦਿੱਤਾ ਉਲਟਾ ਤੁਹਾਨੂੰ ਸਭ ਕਿਹਦੇ ਦੇ ਮਾਈਨਿੰਗ ਹੋ ਗਈ ਹੈ ਜੀ ਉੱਥੇ ਸਰ ਮੈਂ ਕਿੱਥੇ ਹੋ ਗਈ ਮੈਂ ਤਾਂ ਬੜਾ ਆਰਾਮ ਹੈ ਕਿ ਰਾਵੀ ਚ ਕਿੱਥੇ ਮਾਈਨਿੰਗ ਹੋਈ ਆ ਜੇ ਰਾਵੀ ਚ ਮਾਈਨਿੰਗ ਹੋਈ ਆ ਤੇ ਦਾ ਮਤਲਬ ਇਹਨਾਂ ਨੂੰ ਪਤਾ ਹੀ ਕਿਉਂ ਕਿ ਉੱਥੇ ਫੌਜ ਤੇ ਵੀ ਸਭ ਲੱਗੀ ਆ ਪਰ ਮੈਂ ਮਤਲਬ ਇਹ ਕਹਿੰਦਾ ਕਿ ਜ਼ਿਆਦਾ ਕੇਂਦਰ ਸਰਕਾਰ ਕੋਈ ਮਦਦ ਕਰਦੀ ਵੀ ਜਾਏ ਕੋਈ ਪੈਸਾ ਦੇਣ ਦੀ ਵੀ ਜਾਏ ਦਰਿਆਵਾਂ ਨੂੰ ਕਲੀਨ ਕਰਨ ਦੀ ਵੀ ਜਾਏ ਦਰਿਆਵਾਂ ਦਾ ਸਾਰਾ ਪੈਸਾ ਉਹਦੋਂ ਮੈਂ ਪਾਇਲਟ ਨੂੰ ਕਿਹਾ ਪਾਟਣ ਨੂੰ ਕਿਹਾ ਸੀਗਾ ਕਿ ਸਾਡੀ ਜਿਹੜੀ ਦਰਿਆਪੁਰ ਦੀ ਜ਼ਮੀਨ ਸਾਡੀਆਂ ਜ਼ਮੀਨਾਂ ੜੜ ਗਈਆਂ ਹੋੜ ੜੜ ਗਈਆਂ ਇਹਦੀਆਂ ਜ਼ਮੀਨਾਂ ਮੈਂ ਕਿਹਾ 23 ਚ ਸਾਡੀਆਂ ਜ਼ਮੀਨਾਂ ੜੜ ਗਈਆਂ ਸੀਗੀਆਂ ਸਾਨੂੰ ਉਹਦੇ ਪੈਸੇ ਤੋਂ ਦਰਿਆਪੁਰ ਦੀ ਜ਼ਮੀਨ ਦਾ ਕੋਈ ਪੈਸਾ ਨਹੀਂ ਮਿਲਦਾ ਕਿਸਾਨਾਂ ਦੀ ਆਫਰੇ ਮੇਰੇ ਭਾਈ ਸਾਹਿਬ ਦੱਸ ਕੇ ਗਿਆ ਕਿ 20 ਏਕੜ ਜ਼ਮੀਨ ਮੇਰੀ ੜੜ ਗਈ ਆ ਜੀ ਪਤਾ ਨਹੀਂ ਲੱਗਾ ਕਿੰਦਾ ਚਲ ਗਈ ਇੱਕ ਬਹਾਰ ਵੀ ਮੇਰਾ ਦਲਾਪੁਰ ਦੀ ਜ਼ਮੀਨ ਦਾ ਉਹ ਸੈਂਟਰ ਸਰਕਾਰ ਨੇ ਦੇਣਾ ਇੱਕ ਪੈਸਾ ਵੀ ਨਹੀਂ ਬਿਵਾ ਤੁਸੀਂ ਬੰਨਾਂ ਲਈ ਇੱਕ ਪੈਸਾ ਨਹੀਂ ਰਿਹਾ ਡੀਸਲਟਿੰਗ ਵਾਸਤੇ ਤੇ ਸਭ ਤੁਸੀਂ ਪੰਜਾਬ ਨੂੰ ਦੇਣ ਦੀ ਬਜਾਏ ਪੰਜਾਬ ਨੂੰ ਤੁਸੀਂ ਇਹ ਕਹਿ ਰਹੇ ਹੋ ਦੀ ਨਜਾਇਜ਼ ਮਾਈਨਿੰਗ ਦਾ ਸੋ ਮੈਂ ਚਵਾਨ ਸਾਹਿਬ ਨੂੰ ਬੇਨਤੀ ਕਰੂੰਗਾ ਸਾਰ ਪੰਜਾਬ ਦਾ ਬਹੁਤ ਨੁਕਸਾਨ ਹੋ ਗਿਆ ਤੁਹਾਨੂੰ ਉਧਰ ਦੀ ਬੇਨਤੀ ਕੀਤੀ ਸਿਆਤ ਨਾ ਕਰੋ ਪੰਜਾਬ ਨਾਲ ਧੱਕਾ ਨਾ ਕਰੋ ਭਾਜਪੀ ਲਗਾਤਾਰ ਧੱਕਾ ਕਰਦੀ ਹੈ ਕੇਂਦਰ ਸਰਕਾਰ ਲਗਾਤਾਰ ਧੱਕਾ ਕਰਦੀ ਹੈ ਸਾਡੇ ਝਖਮਾਂ ਤੇ ਤੁਸੀਂ ਲੂਣ ਪਾ ਦਿਓ ਯਾਰ ਸਾਡੇ ਲੋਕ ਜਿਹੜੇ ਡੁੱਬ ਗਏ ਤਹਰਬਲ ਬਵਾਦ ਹੋ ਗਏ ਸਭ ਕੋ ਬਵਾਦ ਹੋ ਗਿਆ ਉਹਨਾਂ ਨੂੰ ਪੁੱਛੋ ਤੁਸੀਂ ਕਿ ਇੱਥੇ ਮਾਈਨਿੰਗ ਹੋਈ ਆ ਕਿਤੇ ਉਹ ਪਹਿਲਾਂ ਉਹਨਾਂ ਨੂੰ ਪੁੱਛੋ ਤੁਸੀਂ ਕਿ ਤੂੰ ਕਿਹਾ ਵੀ ਦੁਨਿਆਦ ਕਦੀ ਮਾਈਨਿੰਗ ਹੋਈ ਆ ਯਾਦ ਨਵੀ ਗੱਲ ਸੁਣਦੀ ਮੈਂ ਇੰਨਾ ਗੈਸ ਜਮਿਆ ਬਿਆਨ ਦਿੱਤਾ ਉਹਨਾਂ ਨੇ ਉਹਨਾਂ ਦਾ ਬਿਆਨ ਨਿੰਦਣਯੋਗ ਆ ਔਰ ਮੈਂ ਮੰਗ ਕਰੂੰਗਾ ਕਿ ਜੋ ਅਸੀਂ 60 ਹਜ਼ਾਰ ਕਰੋੜ ਰੁਪਈਆ ਸਾਡਾ ਬਕਾਇਆ ਕੇਂਦਰ ਸਰਕਾਰ ਆਵਿਆ ਪੰਜਾਬ ਦਾ ਜੀਐਸਟੀ ਦਾ ਆਰਡੀਐਫ ਦਾ ਐਮਡੀਐਫ ਦਾ ਸਾਡਾ 60 ਹਜ਼ਾਰ ਤੋੜਦਾ ਬਖਾਇ ਦੇ ਦਨ ਅਸੀਂ ਆਪਣੇ ਪੈਰਾਂ ਤੋਂ ਹੋ ਜੀਏ ਔਰ ਮੈਂ ਤੇ ਆਪਣੇ ਹਲਕੇ ਵਾਸਤੇ 2000 ਕਰੋੜ ਰੁਪਈਆ ਗਵਰਨਰ ਸਾਹਿਬ ਕੋ ਵੀ ਮੰਗਿਆ ਸੀਗਾ ਔਰ चौहान ਸਾਹਿਬ ਨੂੰ ਵੀ ਲਿਖਤੀ ਦਿੱਤਾ ਸਾਡਾ ਕੋਈ ਰਿਸਪੌਂਸ ਨਹੀਂ ਆਇਆ ਸਰ ਕੋਈ 5 ਕਰੋੜ ਰੁਪਈਆ ਤੱਕ ਵੀ ਕਿਤੇ ਭੇਜਿਆ ਸੈਟਰ ਗਵਰਨਮੈਂਟ ਦੇ ਉਲਟਾ ਦੇਖੋ ਤੁਸੀਂ ਕੰਮ ਵੇਖੋ ਕੀ ਕਰਦੇ ਆ ਉਥੇ ਲੱਗੇ ਸਾਡੇ ਬਾਬੇ ਵਿਚਾਰੇ ਲੋਕ ਆਪ ਲੱਗੇ ਆ ਕਿੰਦਰ ਸਰਕਾਰ ਕਿੱਥੇ ਆ ਜੀ ਸਾਰੀ ਦੁਨੀਆ ਨੂੰ ਪਤਾ ਹੈ ਕਿੰਦਰ ਯਾਵਾ ਦਾ ਮਹਿਕ ਬਾਦਰ ਯਾਵਾ ਜਿਹੜਾ ਪੈਸਾ ਹੁੰਦਾ ਯਾਵਾ ਦੀ ਮਲਮਤ ਵਾਸਤੇ ਉਹਦੀ ਡੀ ਸੈਲਟਿੰਗ ਲਈ ਉਹਦੇ ਬੰਦ ਬੰਨਣ ਲਈ ਜਿਹੜਾ ਪੈਸਾ ਹੁੰਦਾ ਸੈਂਟਰ ਗਵਰਨਮੈਂਟ ਦਿੰਦੀ ਹੈ ਸੱਤ ਸੱਤ ਪੈਸੇ ਹੀ ਦਿੱਤਾ ਕਿੱਥੇ ਹੱਥ ਕੌਣ ਆ ਜਿਹੜਾ ਮੈਂ ਦੱਸਿਆ 170 ਕਰੋੜ ਦਾ ਪ੍ਰੋਪੋਜ਼ਲ ਭੇਜੀਆ ਸੀਐਮ ਸਾਹਿਬ ਨੇ ਦਿੱਲੀ ਮੈਂ ਕਿਹਾ 7 ਮਹੀਨੇ ਪਹਿਲਾਂ ਦੀ ਮੈਂ ਜਾ ਕੇ ਖੁਦ ਮਿਲ ਕੇ ਆਇਆ ਇੱਕ ਪੈਸਾ ਵੀ ਦਿੱਤਾ ਹੀ ਨਹੀਂ ਕਿੰਦੇ ਦੇ ਦਿੰਦੇ ਆ ਜੀ ਕਰਦੇ ਨੇ ਅਜੀ ਖਾਲੀ ਕੋਈ ਨਹੀਂ ਜੀ ਤੁਹਾਨੂੰ ਦਾਂਗੇ ਜੀ ਚੰਗਾ ਕੰਮ ਕਰਾਇਓ ਜੀ ਸਾਨੂੰ ਇੱਕ ਪੈਸਾ ਵੀ ਮਿਲਿਆ ਸੋ ਮੈਂ ਸਮਝਦਾ ਕਿ ਚਵਾਨ ਸਾਹਿਬ ਨੇ ਸਾਡੇ जख्मਾਂ ਤੇ ਮਲਬਾ ਹੁੰਦੀ ਬਜਾਏ जख्मਾਂ ਦੇ ਨਿਸ਼ਾਨ ਪਾ ਕੇ ਉਹ ਅੱਜ ਦਾ ਉਹਨਾਂ ਦਾ ਬਿਆਨ ਪੰਜਾਬ ਦੇ ਵਿਰੋਧਿਆ ਉਹਨਾਂ ਦਾ ਬਿਆਨ ਉਹ ਚਾਹਦੇ ਹਰ ਪੀੜਤ ਜਿਹੜੇ ਡੀਕਦੇ ਆ ਕਿ ਕੋਈ ਪੈਸਾ ਦਵੇ ਕੇਂਦਰ ਸਰਕਾਰ ਉਹਨਾਂ ਦੇ ਜਜ਼ਬਾਤਾਂ ਦੇ ਖਿਲਾਫ ਹੈ ਸੋ ਮੈਂ ਸਮਝਦਾ ਕਿ ਬਿਆਨ ਘੱਟੀਆਂ ਦੇ ਅਯੋਗ ਹੈ ਔਰ ਮੈਂ ਸਮਝਦਾ ਕਿ ਸੈਂਟਰ ਗਵਰਨਮੈਂਟ ਕੋਈ ਇਨਸਾਫ ਕਰਨ ਵਾਲੀ ਨਹੀਂ ਗਈ ਕੇਂਦਰ ਸਰਕਾਰ ਕੋਈ ਵੀ ਪੰਜਾਬ ਨੂੰ ਪੈਕੇਜ ਦੇਵੇ ਮੈਂ ਤਾਂ ਹੋਰ ਸੋਚ ਨਹੀਂ ਸਕਦਾ ਆ 10-12 ਦਿਨਾਂ ਬਾਅਦ ਸਾਡੇ ਦੇ 26 ਤਰੀਕ ਨੂੰ ਪਾਣੀ ਆਇਆ ਉਦੋਂ 7 ਲੋਕਾਂ ਇੱਕ ਬਿਆਸ ਦਾ ਤੇ ਸੁਲਤਾਨਪੁਰ ਲੋਧੀ ਚ ਦੇਖੋ ਕਿੰਨੇ ਦਿਨਾਂ ਦਾ ਪਾਣੀ ਆਇਆ ਸੱਤ ਕੋਈ ਪੈਸਾ ਵੀ ਮੇਰੇ ਉੱਪਰੋਂ ਦਿੱਤਾ ਕੱਕ ਮਹੀਨਾ ਹੋ ਗਿਆ ਕੇਂਦਰ ਸਰਕਾਰ ਨੇ 1 ਕਰੋੜ ਰੁਪਏ ਦੀ ਭੇਜਿਆ 1 ਮਹੀਨਾ ਹੋ ਗਿਆ ਜੋ ਕੁਝ ਕਰੀ ਪੰਜਾਬ ਸਰਕਾਰ ਕਰੀ ਅੱਜ ਜਿੰਨੀ ਮਦਦ ਕਰ ਰਹੀ ਆ ਲੋਕਾਂ ਦੀ ਜਿੰਨੀ ਵੀ ਅਸੀਂ ਕਰੇ ਜਿਸ ਕੈਪੈਸਿਟੀ ਦੇ ਵਿੱਚ ਉਹ ਸਾਰੀ ਮਦਦ ਸਾਧ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਕਰੀ ਆ ਬੀਜੇਪੀ ਕਿਹਨ ਆਪਣੇ ਉਸੇ ਚਾਲੇ ਤੇ ਆ ਗਈ ਬੀਜੇਪੀ ਫਿਰ ਸਾਡੇ ਦਾ ਧੋਖਾ ਕਰਦੀ ਆ ਸਾਨੂੰ ਜਿਹੜਾ ਉਹ ਕੀ ਕਹਿੰਦੇ ਨੇ ਬਖੌਲ ਕਰਨ ਵਾਲੀ ਗੱਲ ਆ ਸੋ ਮੈਂ ਉਹਨਾਂ ਦੇ ਬਿਆਨ ਦੀ ਪਤਪੂਰਿੰਦਾ ਜਿਹੜੀ ਉਹ ਕਰਤ